ਮੈਂ ਨਾ ਕੁੜੀ ਨੂੰ ਫੋਨ ਲਾਇਆ ਸੀ ਤੇ ਗੁਰਪ੍ਰੀਤ ਪ੍ਰਾਹੁਣਾ ਨਾ ਔਖਾ ਜਿਹਾ ਬੋਲੀ ਜਾਂਦੀ ਸੀ ਬਲਾਈ। ਮੇਰਾ ਤਾਂ ਦਿਲ ਐਂ ਜੇ ਕਰਦਾ ਵੀ ਇੱਕ ਤੇ ਜ਼ਿਆਦਾ ਲੜਾਈ ਤਾਂ ਹੀ ਹੋ ਗਈ ਉਹਨਾਂ ਦੀ।
ਓਹੋ, ਉਹ ਦੋਨੇ ਜੀਆਂ ਦੀ ਲੜਾਈ ਨੂੰ ਕੌਣ ਖਤਮ ਕਰ ਸਕਦਾ ਹੈ? ਨਾਲੇ ਅਸੀਂ ਕਿਹੜਾ ਲੜਦੇ ਨਹੀਂ ਬੀਬੀ।
ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ। ਕੀ ਬਣੂ ਇਹ ਜਨਾਨੀ ਦਾ? ਸਾਰਾ ਦਿਨ ਮਾਂ ਨਾਲ, ਮਾਂ ਨਾਲ, ਮਾਂ ਨਾਲ, ਪਤਾ ਨਹੀਂ ਕੀ ਪਿੱਤ ਪਿੱਤ ਕਰਦੀਆਂ ਰਹਿੰਦੀਆਂ।
ਫਿਰ ਕਰੋ ਆਪਦੀ ਮਰਜ਼ੀ, ਜੇ ਕੱਲ ਨੂੰ 19 21 ਹੋ ਗਈ ਨਾ, ਮੈਨੂੰ ਨਾ ਕਿਹੋ ਵੀ ਆਹ ਕੀ ਬਣ ਗਿਆ।
ਤੇਰਾ ਦਿਮਾਗ ਠੀਕ ਆ? ਆਹ ਘਰ ਵੇਚ ਕੇ ਸ਼ਹਿਰ 'ਚ ਮੇਰੇ ਪਿਓ ਦੀ ਕਮਾਈ ਦਾ ਬਣਾਇਆ ਹੋਇਆ ਘਰ ਆ, ਮੈਂ ਸ਼ਹਿਰ 'ਚ ਜਮਾਂ ਵੀ ਨਹੀਂ ਜਾ ਸਕਦਾ।
ਲੈ, ਹੁਣ ਰਮਨ ਵਿਹਲੀ ਹੋ ਗਈ ਹੋਊਗੀ ਤੇ ਗੁਰਪ੍ਰੀਤ ਵੀ ਵਗ ਗਿਆ ਹੋਣਾ ਡਿਊਟੀ ਤੇ ਹੁਣ ਗੱਲ ਕਰਦੀ ਆ ਉਹਦੇ ਨਾਲ। ਇਹ ਕਿਹੜਾ ਜਰਕ ਦੇ ਕੇ ਚੱਕ ਲੂਗੀ।
ਲੈ ਹੋ ਲੈ, ਮੰਮੀ ਦਾ ਫੋਨ ਆ ਗਿਆ। ਹੈਲੋ।
ਹੈਲੋ, ਹਾਂ ਸਤਿ ਸ੍ਰੀ ਅਕਾਲ। ਤਾਂ ਠੀਕ ਹੈ, ਚੱਕ ਲਿਆ ਕਰ ਫੋਨ ਜਰਕ ਦੇ ਕੇ।
ਬਸ ਕੰਮ ਧੰਦਾ ਨਿਬੇੜੀ ਜਾਂਦੀ ਸੀ।
ਰੋਟੀ ਬਣ ਗਈ?
ਨਹੀਂ, ਬਸ ਮੈਂ ਬਣਾਉਂਦੀ ਸੀਗੀ, ਦੁੱਧ ਨੂੰ ਉਬਾਲਾ ਦੇ ਕੇ ਹਟੀ ਸੀਗੀ। ਮੈਂ ਕਿਹਾ ਚਲ ਮੈਂ ਫਿਰ ਬਣਾ ਦਿੰਦੀ ਹਾਂ, 10 ਕੁ ਮਿੰਟ ਲੱਗ ਜਾਣਗੇ।
ਹਲੇ 10 ਮਿੰਟ ਯਾਰ? ਸਵੇਰ ਸਵੇਰ ਕਿਹਦਾ ਫੋਨ ਆ ਜਾਂਦਾ ਯਾਰ ਤੈਨੂੰ? ਤੈਨੂੰ ਪਤਾ ਤਾਂ ਹੈਗਾ ਮੈਂ ਡਿਊਟੀ ਜਾਣਾ ਹੁੰਦਾ। ਪਹਿਲਾਂ ਹੀ ਮੈਂ ਤਾਂ ਲੇਟ ਆ, ਮੈਨੂੰ ਆਫਿਸ 'ਚੋਂ ਬਹੁਤ ਗਾਲਾਂ ਪੈਂਦੀਆਂ ਯਾਰ। ਫੇਰ ਕਰ ਲਿਆ ਕਰ ਫੋਨ ਤੇ ਗੱਲ।
ਓਹੋ, ਮੈਨੂੰ ਫੋਨ ਕਿਹਦਾ ਆਉਣਾ, ਮੰਮੀ ਦਾ ਫੋਨ ਸੀਗਾ। ਉਹ ਬਸ ਤੁਹਾਨੂੰ ਪਤਾ ਉਹਦਾ ਜੀਅ ਨਹੀਂ ਲੱਗਦਾ ਮੇਰੇ ਬਿਨਾਂ, ਬਸ ਉਹ ਲਾ ਲੈਂਦੀ ਹੈਗੀ। ਤੇ ਇੱਕ ਮਿੰਟ ਮੰਮੀ, ਮੈਂ ਕਰਦੀ ਹਾਂ ਤੁਹਾਨੂੰ। ਬਸ ਤੁਸੀਂ 2 ਮਿੰਟ ਦਿਓ, ਮੈਂ ਹੁਣੀ ਬਣਾ ਦਿੰਦੀ ਹੈਗੀ, ਤੁਸੀਂ ਬੈਠੋ ਉਹਨੇ।
ਬਸ ਰਹਿਣ ਦੇ ਯਾਰ, ਮੈਂ ਤਾਂ ਪਹਿਲਾਂ ਹੀ ਲੇਟ ਆ, ਉੱਥੇ ਹੀ ਮੰਗਵਾ ਕੇ ਖਾ ਲੂੰ ਕੁਛ ਯਾਰ।
ਮੈਂ ਬੋਲਦਾ ਕੁੜੀ ਨੂੰ, ਸਾਲ ਹੀ ਹੋਇਆ ਹੈ ਤਾਂ ਵਿਆਹ ਨੂੰ, ਗਾਹਾਂ ਕੀ ਬਣੂਗਾ? ਤੇ ਮੈਂ ਤਾਂ ਉਹਨੂੰ ਇੰਨੇ ਲਾਡ ਪਿਆਰ ਨਾਲ ਪਾਲਿਆ ਕੁੜੀ ਨੂੰ, ਕਦੇ ਮੂੰਹ ਨਹੀਂ ਫਟਕਾਰਿਆ, ਐ ਨਹੀਂ ਆਖਿਆ ਮੈਂ ਤੇਰੇ ਥੱਪੜ ਮਾਰੂੰ, ਤੇ ਉਹ ਅੱਜ ਹੀ ਹੁਣੀ ਐ ਕਰੀ ਜਾਂਦਾ। ਗਾਹਾਂ ਬਣੂਗਾ ਕੀ ਇਹਨਾਂ ਦਾ? ਮੈਨੂੰ ਤਾਂ ਐ ਫਿਕਰ ਲੱਗੀ ਪਈ ਐ, ਮੈਨੂੰ ਤਾਂ ਐ ਖੋਹ ਪੈਂਦੀ ਐ ਕਾਲਜੇ ਨੂੰ ਵੀ ਹੁਣੇ ਐ ਕਿਉਂ ਕਰਨ ਲੱਗ ਗਏ ਇਹ। ਐਂ ਜੀ ਕਰਦਾ ਵੀ ਭੱਜ ਕੇ ਜਾ ਕੇ ਮਿਲ ਕੇ ਆਵਾਂ ਕੁੜੀ ਨੂੰ, ਪੁੱਛਦੀ ਹਾਂ ਜਾ ਕੇ, ਮੁੰਡੇ ਨਾਲ ਗੱਲ ਕਰਦੀ ਹਾਂ ਮੈਂ ਤਾਂ। ਮੇਰਾ ਤਾਂ ਨਹੀਂ ਮਨ ਖੜਦਾ ਉਹਨਾਂ ਚਿਰ।
ਲੈ ਨਾਲੇ ਨਾ ਮੈਂ ਬੀਬੀ ਨੂੰ ਤਿੰਨ ਚਾਰ ਵਾਰੀ ਕਹਿਤਾ ਵੀ ਗਾਂ ਜੀ ਤੋਂ ਕਰਾਉਣਾ ਕੀ ਆ, ਵੀ ਤਿੰਨ ਤਾਂ ਜਾਣੇ ਆਪਾਂ, ਉਹ 2 ਕਿਲੋ ਦੁੱਧ ਆਪਾਂ ਨੂੰ ਮੁੱਕਦਾ ਨਹੀਂ। ਪਰ ਉਹ ਕਿਹੜਾ ਕਿਸੇ ਦੀ ਸੁਣਦੀ ਐ। ਨਹੀਂ ਪਸ਼ੂ ਚੰਗਾ ਹੁੰਦਾ ਘਰੇ, ਲੈ ਦੱਸ ਸਾਂਭੇ ਦਾ ਪਤਾ ਲੱਗੇ। ਗਰਦ ਜੀ ਕਿਹੜਾ ਚੜਨੋਂ ਹਟਦੀ ਐ।
ਹਾਏ ਓਏ।
ਵੇ ਨਿੰਮਿਆ, ਕੀ ਕਰੀ ਜਾਂਦਾ?
ਉਹ ਕਰਨਾ ਕੀ ਹੈ ਬੀਬੀ, ਆ ਜਿਹੜਾ ਅੱਕ ਚੋਣਾ ਪੈਂਦਾ ਰੋਜ਼। ਤੈਨੂੰ ਤਿੰਨ ਵਾਰੀ ਕਹਿਤਾ ਵੀ ਤੂੰ ਆ ਗਾਂ ਜੀ ਤੋਂ ਕਰਾਉਣਾ ਕੀ ਆ, ਆਪਾਂ ਤਿੰਨ ਤਾਂ ਜੀ ਆ, 2 ਕਿਲੋ ਦੁੱਧ ਆਪਾਂ ਨੂੰ ਮੁੱਕਦਾ ਨਹੀਂ, ਵਧੀਆ ਦਹੀਂ ਜਮਾਇਆ ਕਰੀਏ ਆਪਾਂ।
ਤੇਰੀ ਗੱਲ ਇਹ ਵੀ ਠੀਕ ਹੈ, ਤੇ ਘਰ ਦਾ ਜਿਹੜਾ ਗੋਹਾ ਹੈ, ਇਹ ਬਾਲਣ ਨੂੰ ਹੋ ਜਾਂਦਾ, ਪਾਣੀ ਤੱਤਾ ਹੋਇਆ ਕਰੂ ਸਿਆਲ 'ਚ।
ਓਏ ਅੱਜ ਕੱਲ੍ਹ ਦੀਆਂ ਕਿੱਥੇ ਪਾਥੀਆਂ ਵਰਤਦੀਆਂ ਨੇ, ਸਿਲੰਡਰਾਂ ਨੂੰ ਪੈਂਦੀਆਂ ਨੇ।
ਚੱਲ ਕੋਈ ਨਹੀਂ, ਤੂੰ ਛੱਡ, ਮੈਂ ਤਾਂ ਕੁੜੀ ਕੋਲੇ ਜਾ ਕੇ ਆਉਣੀ ਆ।
ਕੁੜੀ ਕੋਲੇ ਜਾ ਕੇ ਆਉਣੀ ਆ?
ਹਾਂ।
ਹਜੇ ਹੁਣ ਤਾਂ ਜਾ ਕੇ ਆਈ ਸੀ।
ਉਹ ਮੇਰਾ ਮਨ ਜਾ ਉੱਠਿਆ ਪਿਆ ਹੈ, ਧੀਆਂ ਦਾ ਕੰਮ ਇਹੋ ਜਿਹਾ ਹੀ ਹੁੰਦਾ ਹੈ।
ਤੂੰ ਰੋਜ਼ ਵਗ ਜਾਂਦੀ ਆ, ਆਂਢ ਗੁਆਂਢ ਕੀ ਆਖੂਗਾ? ਅਗਲਾ ਆਖੂ ਇਹਦੀ ਸੱਸ ਰੋਜ਼ ਆਈ ਬੈਠੀ ਰਹਿੰਦੀ ਇੱਥੇ।
ਆਂਢ ਗੁਆਂਢ ਨੂੰ ਆਪਾਂ ਆਂਢ ਗੁਆਂਢ ਤੋਂ ਡਰਦੇ ਆਂਗੇ? ਮੇਰਾ ਮਨ ਉੱਠਿਆ, ਤੈਨੂੰ ਪਤਾ ਮੇਰਾ ਮਨ ਇਹੋ ਜਿਹਾ ਹੀ ਹੈ, ਫਿਰ ਰਿਹਾ ਨਹੀਂ ਜਾਂਦਾ ਮਿਲੇ ਬਿਨਾਂ। ਮੈਂ ਕਰਾਂ ਕੀ? ਐਂ ਲੱਗੀ ਜਾਂਦਾ ਵੀ ਕੁਛ ਹੋਰ ਨੂੰ ਜਿਵੇਂ ਕੁਛ ਹੁੰਦਾ ਹੋਣਾ ਹੁੰਦਾ ਨਾ ਮਾੜਾ, ਐਂ ਹੋਈ ਜਾਂਦਾ। ਮੈਂ ਵੇਖ ਆਵਾਂ। ਹਾੜੇ ਮੇਰਾ ਪੁੱਤ ਜਵਾਬ ਨਾ ਦੇ।
ਮੇਰੀ ਗੱਲ ਸੁਣ, ਕੀ ਹੋਣਾਗਾ ਹੈਂ? ਤੂੰ ਤਾਂ ਉਹੀ ਮਾੜਾ ਸੋਚੀ ਜਾਂਦੀ ਆ।
ਉਹ ਪੁੱਤ, ਮੈਂ ਨਾ ਕੁੜੀ ਨੂੰ ਫੋਨ ਲਾਇਆ ਸੀ ਤੇ ਗੁਰਪ੍ਰੀਤ ਪ੍ਰਾਹੁਣਾ ਨਾ ਔਖਾ ਜਿਹਾ ਬੋਲੀ ਜਾਂਦਾ ਸੀ ਪਤਾ ਨਹੀਂ, ਮੇਰਾ ਤਾਂ ਦਿਲ ਐਂ ਜੇ ਕਰਦਾ ਵੀ ਕਿਤੇ ਜ਼ਿਆਦਾ ਲੜਾਈ ਤਾਂ ਹੀ ਹੋ ਗਈ ਉਹਨਾਂ ਦੀ।
ਓਹੋ, ਉਹ ਦੋਨੇ ਜੀਆਂ ਦੀ ਲੜਾਈ ਨੂੰ ਕੌਣ ਖਤਮ ਕਰ ਸਕਦਾ? ਨਾਲੇ ਅਸੀਂ ਕਿਹੜਾ ਲੜਦੇ ਨਹੀਂ ਬੀਬੀ, ਫਿਰ ਤਾਂ ਰੋਜ਼ ਹੀ ਆਈ ਬੈਠੇ ਰਿਹਾ ਕਰਨ ਉਹ।
ਆਏ ਨਹੀਂ ਪੁੱਤ, ਹਜੇ ਵਿਆਹੀ ਨੂੰ ਕਿੰਨਾ ਕੁ ਚਿਰ ਹੋਇਆ? ਇੱਕ ਸਾਲ ਹੋਇਆ ਹਜੇ।
ਤੂੰ ਉੱਥੇ ਜਾਏਂਗੀ ਨਾ, ਅਗਲਾ ਪਤਾ ਨਹੀਂ ਕੀ ਸੋਚੂਗਾ।
ਬਸ ਮੈਂ ਬਾਹਲਾ ਚਿਰ, ਮੈਂ ਕਿਹੜਾ ਬਾਹਲਾ ਦਿਨ ਰਹੂੰਗੀ, ਜਾਣਾ ਆਉਣੀ ਕਰੂੰਗੀ। ਹਾਂ ਪੁੱਤ ਬਣ ਕੇ ਮੈਨੂੰ ਵਗ ਜਾ।
ਮੈਂ ਕਿਹੜਾ ਬੀਬੀ ਤੈਨੂੰ ਰੋਕਦਾ, ਮੈਂ ਤੈਨੂੰ ਐਂ ਕਹਿਣਾ, ਕੋਈ ਬਾਹਲਾ ਵੱਡਾ ਰੌਲਾ ਤਾਂ ਹੈ ਨਹੀਂਗਾ, ਜਾਂ ਨਾ ਆਪਦੀ ਸੱਸ ਨਾਲ ਲੜੀ ਆ ਉਹ, ਨਾ ਸਹੁਰੇ ਨਾਲ ਲੜੀ ਆ। ਉਹ ਦੋਨੇ ਜੀਆਂ 'ਚ ਤਾਂ ਸੌ ਕੁਛ ਹੁੰਦਾ। ਨਾਲੇ ਤੂੰ ਉੱਥੇ ਜਾਂਦੀ ਚੰਗੀ ਲੱਗਦੀ ਐ? ਅਗਲਾ ਕਹਿੰਦਾ ਅਸੀਂ ਤਾਂ 100 ਵਾਰੀ ਲੜਾਂਗੇ, ਇਹ ਰੋਜ਼ ਹੀ ਆ ਜਾਂਦੀ ਐ, ਨਾਲੇ ਚੰਗਾ ਨਹੀਂ ਲੱਗਦਾ।
ਹਾਂ ਪੁੱਤ, ਤੂੰ ਤਾਂ ਤੇਰੀ ਗੱਲ ਠੀਕ ਹੈ। ਚੱਲ ਐਂ ਕਰੂੰਗੀ, ਅੱਜ ਮੈਂ ਟਾਲ ਕਰ ਦਿੰਦੀ ਹਾਂ, 2-4 ਦਿਨਾਂ ਤਾਈਂ ਵਗ ਜੂੰਗੀ। ਹੈਂ?
ਚੱਲ ਤੇਰੀ ਮਰਜ਼ੀ ਆ, ਤੂੰ ਹਟਦੀ ਤਾਂ ਹੁੰਦੀ ਨਹੀਂ।
ਚੱਲ ਠੀਕ, ਤੇਰੀ ਗੱਲ ਵੀ ਸਹੀ ਆ ਪੁੱਤ, ਨਹੀਂ ਜਾਂਦੀ ਮੈਂ ਫਿਰ ਹਜੇ।
ਆਹੋ ਚੱਲ ਤੂੰ 2-4 ਦਿਨਾਂ ਤੱਕ ਵਗ ਜੀ ਚੰਗਾ।
ਆ ਮੈਂ, ਹਾਂ ਮੈਂ ਪਾ ਦਿੰਨੀ ਆ, ਅੱਕਿਆ ਜਾ ਪਿਆ ਤੂੰ ਵੀ।
ਉਹ ਕਿੱਥੇ ਹੁਣ ਤੂੰ ਪਾਏਂਗੀ, ਜਾਂ ਕੂਲਰ ਥੱਲੇ ਪੈ ਜਾ, ਕਰ ਲਾ ਆਰਾਮ, ਗਰਮੀ ਬਥੇਰੀ ਐ।
ਚੰਗਾ ਪਾ ਦੇ, ਤੂੰ ਵੀ ਪਈ ਆ ਕੇ।
ਆਹੋ ਲੈ ਹਜੇ ਪਰਸੋਂ ਜਾ ਕੇ ਆਈ ਆ, ਅਗਲਾ ਪਤਾ ਨਹੀਂ ਕੀ ਆਖੂਗਾ ਵੀ ਤੀਏ ਦਿਨ ਆ ਰਹਿੰਦੀ ਇੱਥੇ। ਨਾਲੇ ਦੋਨੇ ਜੀਆਂ ਦੀ ਕੀ ਲੜਾਈ ਹੈ? ਹੈਂ, ਮੁੰਡੇ ਨੂੰ ਕੀ ਕਹਾਂਗੇ? ਖਬਰਾਂ ਕੁੜੀ ਦੀ ਗਲਤੀ ਹੋਵੇ ਜਾਂ ਮੁੰਡੇ ਦੀ ਹੋਵੇ। ਉਹ ਨਾਲੇ ਕੋਈ ਗੱਲ ਨਹੀਂ, ਦੋ ਭਾਂਡੇ ਤਾਂ ਖੜਕਦੇ ਹੁੰਦੇ ਆ।
ਲੈ ਇੰਨਾ ਟਾਈਮ ਹੋ ਗਿਆ ਤੇ ਕੁੜੀ ਆਈ ਸੀ, ਮੈਂ ਫਿਰ ਠਹਿਰ ਕੇ ਫੋਨ ਲਾਉਂਗੀ ਤੇ ਟਾਈਮ ਤਾਂ 11 ਵੱਜ ਗਏ, ਜਾਂ ਤਾਂ ਭੁੱਲ ਗਈ ਫਿਰ ਕੰਮਾਂ ਧੰਦਿਆਂ 'ਚ, ਮੈਂ ਹੀ ਲਾ ਕੇ ਦੇਖਦੀ ਹਾਂ।
ਹਾਂ, ਇੱਕ ਤਾਂ ਆਹ ਲੱਗ ਜਾਂਦੀਆਂ ਮਸ਼ਹੂਰ ਗਈਆਂ, ਸਾਵਧਾਨ ਸਾਵਧਾਨ। ਇੱਕ ਤਾਂ ਮੈਨੂੰ ਸਮਝ ਵੀ ਨਹੀਂ ਆਉਂਦੀ ਕੀ ਭੌਂਕਦੇ ਨੇ ਇਹ। ਬਾਹਰ ਹੀ ਲੱਗ ਕੇ ਦੇਖਦੀ ਹਾਂ। ਹੈਲੋ।
ਹੈਲੋ, ਹਾਂ ਮੰਮੀ। ਕੁਛ ਨਹੀਂ, ਕੰਮ ਧੰਦਾ ਨਿਬੇੜ ਕੇ ਹਟੀ, ਹੋਰ ਮੈਂ ਕੀ ਕਰਨਾ। ਹੂੰ, ਠੀਕ। ਕੁਛ ਨਹੀਂ, ਉਹ ਤਾਂ ਬਸ ਤੈਨੂੰ ਪਤਾ ਹੀ ਹੈਗਾ। ਉਹ ਤੂੰ ਫੋਨ ਲਾ ਲਿਆ, ਬਸ ਬੋਲਣ ਲੱਗ ਗਏ। ਰੋਟੀ ਬਣਾਉਣੀ ਸੀਗੀ, ਡਿਊਟੀ ਜਾਣਾ ਸੀ ਉਹਨਾਂ ਨੇ।
ਤੂੰ ਮੈਨੂੰ ਐਂ ਦੱਸ ਵੀ ਗੁਰਪ੍ਰੀਤ ਡਿਊਟੀ ਤੇ ਕੈ ਵਜੇ ਤੁਰਦਾ ਘਰੋਂ, ਤੇ ਉਦੋਂ ਬਾਅਦ ਫੋਨ ਲਾਇਆ ਕਰੂੰਗੀ ਮੈਂ।
ਉੱਤੋਂ ਆ ਕੇ ਤੈਨੂੰ ਬਾਹਲਾ ਚੰਗਾ ਘਰ ਲੱਭ ਕੇ ਦਿੱਤਾ ਡਿਊਟੀ ਵਾਲਾ ਗਾ। ਬੰਦੇ ਨੂੰ ਬੋਲਣ ਦੀ ਤਾਂ ਅਕਲ ਹੋਣੀ ਚਾਹੀਦੀ, ਜਦੋਂ ਪਤਾ ਮੈਂ ਫੋਨ ਤੇ ਗੱਲ ਕਰੀ ਜਾਂਦੀ ਹੈਗੀ, ਮਾਂ ਦੀ ਮਾਂ ਨਾਲ ਗੱਲ ਕਰ ਰਹੀ ਹਾਂ, ਮਾੜਾ ਮੋਟਾ ਦੇਖ ਕੇ ਬੋਲਣਾ।
ਦੇਖ ਪੁੱਤ, ਤੇਰੇ ਚਾਚੇ ਤਾਈ ਦੀਆਂ ਕੁੜੀਆਂ ਵਿਆਹੀਆਂ ਨੇ ਨਾ, ਕੀ ਹਾਲ ਆ ਉਹਨਾਂ ਦਾ, ਨਰਕ 'ਚ ਡਿੱਗੀਆਂ ਪਈਆਂ ਵਿਚਾਰੀਆਂ। ਤੇ ਤੈਨੂੰ ਡਿਊਟੀ ਵਾਲਾ ਤਾਂ ਭਾਲਿਆ ਸੀ, ਐਂ ਤਾਂ ਮੌਜ ਕਰਦੀ ਐ, ਇਹ ਤਾਂ ਗੱਲ ਮੰਨਦੀ ਐ ਨਾ ਮੇਰੀ ਤੂੰ? ਫਿਰ ਹੋਰ ਉਹੀ ਤਾਂ ਗੱਲ ਐ। ਚੱਲ ਕੋਈ ਨਹੀਂ, ਤੂੰ ਘਬਰਾ ਨਾ, ਮੈਂ ਆਉਣਾ ਸੀਗਾ ਅੱਜ ਹੀ ਤੇ ਮੈਨੂੰ ਨੀ ਮੈਨੇ ਰੋਕਤਾ, ਆਖੇ ਤੂੰ ਤਾਂ ਰੋਜ਼ ਹੀ ਤੁਰੀ ਫਿਰਦੀ ਆਂ ਕੁੜੀ ਕੋਲੇ। ਮੈਂ ਆਉਂਗੀ 2-3 ਦਿਨਾਂ ਨੂੰ ਤੇਰੇ ਕੋਲੇ ਤੇ ਤੈਨੂੰ ਮੈਂ ਸਕੀਮ ਦੱਸ ਕੇ ਜਾਊਂ।
ਪਹਿਲਾਂ ਚਾਹ ਪਾਣੀ ਬਣਾਵਾਂ ਕਿ ਰੋਟੀ ਲਿਆਵਾਂ?
ਪਹਿਲਾਂ ਬੈਠ ਯਾਰ, ਮੇਰੀ ਗੱਲ ਸੁਣ। ਹੁਣ ਤੂੰ ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਹੈ, ਠੀਕ ਹੈ? ਅੱਗੇ ਵੀ ਕਿਹੜਾ ਟਾਈਮ ਤੇ ਤੂੰ ਚਾਹ ਪਾਣੀ ਜਾਂ ਰੋਟੀ ਬਣਾਉਣੀ ਹੈ ਹੁਣ?
ਫੋਨ ਤੇ ਲੱਗਣ ਨੂੰ ਮੈਂ ਕਿਹੜਾ ਕਿਸੇ ਹੋਰ ਨੂੰ ਕਰਦੀ ਆ? ਮੰਮੀ ਨੂੰ ਹੀ ਫੋਨ ਲਾਉਣੀ ਆ, ਉਹ ਬਸ ਉਧਰੋਂ ਲਾ ਲੈਂਦੇ 2-4 ਮਿੰਟ, ਹੋਰ ਕਿੰਨਾ ਕੁ ਫੋਨ ਹੁੰਦਾ ਗਾ?
ਉਹ ਅਕਲ ਨੂੰ ਹੱਥ ਮਾਰ, ਹੁਣ ਬਹੁਤ ਵੱਡੀ ਹੋ ਗਈ, ਹੁਣ ਕਬੀਲਦਾਰੀ ਸਾਂਭਣੀ ਆ ਘਰ ਦੀ। ਹੁਣ ਸਾਰਾ ਦਿਨ ਫੋਨ ਫੋਨ ਤੇ ਥੋੜੀ ਚੰਗੀਆਂ ਲੱਗਦੀਆਂ ਗੱਲਾਂ। ਜੋ ਇੱਕ ਦਿਨ ਤੂੰ ਨਿਬੇੜ ਲਾ ਫੋਨ ਤੇ ਗੱਲ ਕਰਕੇ, ਕੋਈ ਘੰਟਾ ਹੁੰਦਾ, ਅੱਧਾ ਘੰਟਾ ਹੁੰਦਾ, ਸਾਰਾ ਦਿਨ ਥੋੜੀ ਹੁੰਦਾ।
ਤੁਹਾਨੂੰ ਪਤਾ ਤਾਂ ਹੈਗਾ ਗਾ ਹੁਣ ਮੰਮੀ ਦਾ। ਤੁਸੀਂ ਤਾਂ ਹੁਣ ਸਾਰਾ ਦਿਨ ਫੋਨ ਫੋਨ ਕਰੀ ਜਾਂਦੇ ਹੋਗੇ। 2-4 ਮਿੰਟ ਮੰਮੀ ਨੇ ਲਾ ਲਿਆ, ਫਿਰ ਕੀ ਹੋ ਗਿਆ? ਨਾਲੇ ਸੌ ਮਾਵਾਂ ਧੀਆਂ ਦੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ? ਕਬੀਲਦਾਰੀ ਨੂੰ ਹੁਣ ਮੈਂ ਕੀ ਨਹੀਂ ਕਰਦੀ, ਸਾਰਾ ਤਾਂ ਕੰਮ ਕਰਦੀ ਹਾਂ ਘਰ ਦਾ। ਜਦੋਂ ਤੁਸੀਂ ਆਉਣਾ ਹੁੰਦਾ ਸਾਰਾ ਕੰਮ ਨਿਬੇੜੀ ਬੈਠੀ ਹੁੰਦੀ ਹਾਂ। ਹੋਰ ਦੱਸੋ ਘਰੇ ਆਪਣੇ ਕੀ ਕੰਮ ਆਗਾ?
ਯਾਰ ਮੈਂ ਤੈਨੂੰ ਕਦੋਂ ਕਿਹਾ ਤੂੰ ਕਿਸੇ ਹੋਰ ਨੂੰ ਫੋਨ ਲਾਉਣੀ ਹੈ? ਕੋਈ ਗੱਲ ਕਰਨੀ ਹੁੰਦੀ ਆ, ਤੀਜੇ ਚੌਥੇ ਦਿਨੋਂ ਫੋਨ ਕਰ ਲਿਆ ਕਰੇ ਮਾਂ। ਐਂ ਥੋੜੀ ਹੁੰਦਾ ਵੀ ਡੇਲੀ ਡੇਲੀ, ਐਂ ਚੰਗਾ ਨਹੀਂ ਲੱਗਦਾ। ਆਂਢ ਗੁਆਂਢ ਕੀ ਕਹੂਗਾ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ ਯਾਰ।
ਤੁਸੀਂ ਤਾਂ ਨਾ ਐਵੇਂ ਲੱਗੇ ਰਹਿੰਦੇ ਹੋਗੇ। ਨਾਲ ਨਾ ਉਦੋਂ ਮੰਮੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਵੀ ਪ੍ਰਾਹੁਣਾ ਕਿਵੇਂ ਬੋਲੀ ਜਾਂਦਾ ਗਾ। ਹੁਣ ਉਹਨਾਂ ਨੂੰ ਐ ਥੋੜ੍ਹਾ ਨਾ ਦਿਖਾਉਣਾ ਵੀ ਮੈਂ ਇੱਥੇ ਕੀ ਕਿਵੇਂ ਰਹਿੰਦੀ ਹੈਗੀ। ਤੁਸੀਂ ਨਾ ਐਵੇਂ ਨਾ ਘਬਰਾਇਆ ਕਰੋ ਮਾੜੀ ਮਾੜੀ ਗੱਲ ਤੇ। ਕੋਈ ਨਾ, ਮੰਮੀ ਵੀ ਫੋਨ ਲਾਉਂਦੀ ਹੈਗੀ 2-4 ਮਿੰਟ, ਫਿਰ ਕੀ ਹੋ ਗਿਆ? ਤੁਸੀਂ ਬੈਠੋ, ਕੋਈ ਨਾ, ਮੈਂ ਰੋਟੀ ਪਾਣੀ ਬਣਾ ਕੇ ਲਿਆਉਂਦੀ ਹਾਂ।
ਬਸ ਯਾਰ, ਮੈਨੂੰ ਭੁੱਖ ਨਹੀਂ ਹੈਗੀ।
ਤੁਸੀਂ ਡਿਊਟੀ ਨਹੀਂ ਜਾਣਾ?
ਅੱਜ ਛੁੱਟੀ ਲਈ ਹੋਈ ਹੈ ਯਾਰ।
ਕੀ ਹੋ ਗਿਆ?
ਬਸ ਵੈਸੇ ਹੀ।
ਫਿਰ ਆਪਾਂ ਪਿੰਡ ਜਾ ਆਉਂਦੇ ਅੱਜ।
ਪਿੰਡ?
ਕੀ ਗੱਲ ਹੋ ਗਈ? ਮੈਨੂੰ ਪਤਾ ਹੀ ਸੀਗਾ, ਜਦੋਂ ਮੈਂ ਪਿੰਡ ਦਾ ਨਾਂ ਲੈਂਦੀ ਆ ਨਾ, ਐਂ ਮੂੰਹ ਬਣਾ ਲੈਂਦੇ ਹੋਗੇ।
ਗੱਲ ਮੂੰਹ ਬਣਾਉਣ ਦੀ ਨਹੀਂ, ਮਸਾਂ ਇੱਕ ਛੁੱਟੀ ਲਈ ਆ, ਉਹ ਵੀ ਤੂੰ ਉਧਰ ਖਰਾਬ ਕਰ ਦੇਂਗੀ। ਹਜੇ 10 ਦਿਨ ਤਾਂ ਹੋਇਆ ਤੈਨੂੰ ਗਈ ਨੂੰ, ਤੈਨੂੰ ਲੈ ਕੇ ਗਿਆ ਸੀ, ਇੰਨੀ ਛੇਤੀ ਕੀ ਹੋ ਗਿਆ ਦੱਸ?
ਲੈ 10 ਦਿਨ ਕੀ ਥੋੜੇ ਹੁੰਦੇ ਆ? ਕਿੰਨੇ ਦਿਨ ਤਾਂ ਹੋ ਗਏ। ਨਾਲੇ ਮੈਂ ਕਹਿੰਦੀ ਸੀ, ਮੰਮੀ ਕੱਲ ਆਈ ਗੱਲ ਕਰਦੀ ਸੀਗੀ, ਉਹ ਕਹਿੰਦੀ ਚਾਚੇ ਕੇ ਨਾ ਕੋਠੀ ਵੇਚਦੇ ਆ, ਮੰਗਦੇ ਤਾਂ 40 ਲੱਖ ਆ ਗਈ, ਚੱਲ ਆਪਾਂ ਨੂੰ ਤਾਂ ਘੱਟ ਹੀ ਦੇ ਦੇਣਗੇ। ਮੈਂ ਐਂ ਕਹਿੰਦੀ ਸੀ ਵੀ ਜੇ ਆਪਾਂ ਆਹ ਘਰ ਵੇਚ ਕੇ ਸ਼ਹਿਰ ਕੋਠੀ ਲੈ ਲਈਏ, ਨਾਲੇ ਤੁਸੀਂ ਵੀ ਡਿਊਟੀ ਜਾਂਦੇ ਹੋਗੇ, ਨਾਲੇ ਤੁਹਾਨੂੰ ਸੌਖਾ ਹੋ ਜਾਊਗਾ, ਨੇੜੇ ਵਗ ਜਾ ਕਰੋਗੇ, ਟਾਈਮ ਨਾਲ ਆ ਜਾ ਕਰੋਗੇ।
ਤੇਰਾ ਦਿਮਾਗ ਠੀਕ ਆ? ਆਹ ਘਰ ਵੇਚ ਕੇ ਸ਼ਹਿਰ 'ਚ? ਮੇਰੇ ਪਿਓ ਦੀ ਕਮਾਈ ਦਾ ਬਣਾਇਆ ਹੋਇਆ ਘਰ ਆ, ਮੈਂ ਸ਼ਹਿਰ 'ਚ ਜਮਾਂ ਵੀ ਨਹੀਂ ਜਾ ਸਕਦਾ। ਇੱਥੇ ਦਾ ਗਵਾਂਢੀ ਉਹਦੀ ਉੱਠ ਕੇ ਆਜੂ ਦੁੱਖ ਸੁੱਖ 'ਚ, ਉੱਥੇ ਕੌਣ ਕਿਸੇ ਨੂੰ ਜਾਣਦਾਗਾ? ਮੈਂ ਇੱਥੋਂ ਨਹੀਂ ਜਾਇਆ ਹੋਣਾ।
ਓਹੋ, ਤੁਸੀਂ ਤਾਂ ਐਵੇਂ ਭੜਕੀ ਜਾਂਦੇ ਹੋਗੇ। ਘਰ ਤਾਂ ਹੁਣ ਤੁਹਾਡਾ ਹੀ ਹੈ ਵੀ, ਮੈਂ ਤਾਂ ਕਦੋਂ ਕਹਿੰਦੀ ਆਂਗੀ ਵੀ ਤੁਸੀਂ ਐਂ ਕਰੋ ਉਹ ਕਰੋ, ਮੈਂ ਤਾਂ ਤੁਹਾਨੂੰ ਇੰਨੀ ਕਹਿੰਦੀ ਆ, ਹੁਣ ਆਪਾਂ ਨੂੰ ਆਪਣੇ ਗਾਹਾਂ ਭਵਿੱਖ ਬਾਰੇ ਸੋਚਣਾ ਚਾਹੀਦਾ ਗਾ। ਹੁਣ ਤਾਂ ਸਾਰਾ ਕੁਝ ਤੁਹਾਡਾ ਹੀ ਆ, ਨਾਲੇ ਆਪਾਂ ਕਿਹੜਾ ਕੁਝ ਮਾੜਾ ਕਰਾਂਗੇ ਵੀ ਘਰ ਵੇਚ ਕੇ ਕਿਸੇ ਗਲਤ ਜਗ੍ਹਾ ਤੇ ਲਾਉਣੇ ਆਂਗੇ। ਆਪਾਂ ਵੀ ਆਪਦਾ ਘਰ ਹੀ ਬਣਾਵਾਂਗੇ, ਉੱਥੇ ਕੋਠੀ ਬਣਾਵਾਂਗੇ। ਆ ਦੋ ਤਾਂ ਕਮਰੇ ਹੈਗੇ, ਇਹਨਾਂ 'ਚ ਸਾਰੀ ਉਮਰ ਥੋੜ੍ਹਾ ਨਾ ਗੁਜ਼ਾਰਾ ਹੋਊਗਾ। ਤੁਸੀਂ ਸੋਚ ਲਓ ਇੱਕ ਵਾਰੀ। ਮੈਂ ਤਾਂ ਕਹਿੰਦੀ ਆਂਗੀ ਮੰਮੀ ਨੇ ਗੱਲ ਸਹੀ ਹੋਈ ਕਹੀ ਹੈਗੀ, ਉਹਨੂੰ ਫਿਕਰ ਰਹਿੰਦਾ ਮੇਰਾ ਵੀ ਮੇਰੀ ਧੀ ਦਾ ਘਰ ਸੋਹਣਾ ਹੋਵੇ। ਹੁਣ ਜੇ ਕੋਈ ਰਿਸ਼ਤੇਦਾਰ ਆ ਗਿਆ ਕੀ ਕਹੂਗਾ, ਕਿੱਥੇ ਬਿਠਾਊਂ ਕਿੱਥੇ ਖਵਾਊਂ ਉਹਨਾਂ ਨੂੰ? ਦੋ ਤਾਂ ਕਮਰੇ ਨੇ, ਕਹਿਣਗੇ ਮੁੰਡਾ ਡਿਊਟੀ ਲੱਗਿਆ ਸਰਕਾਰੀ ਤੇ ਘਰ ਦੇਖ ਲਓ ਕਿਹੋ ਜਗ੍ਹਾ।
ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਮੈਨੂੰ ਪਤਾ ਮੈਂ ਕੀ ਕਰਨਾਗਾ, ਠੀਕ ਆ ਨਾ?
ਪਤਾ ਮੈਨੂੰ ਵੀ ਆ, ਮੈਂ ਵੀ ਹੁਣ ਕੋਠੀ ਸ਼ਹਿਰ 'ਚ ਹੀ ਲਊਂਗੀ, ਜੇ ਰਹਾਂਗੇ ਤਾਂ ਉੱਥੇ ਹੀ ਰਹਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਜੇ ਕੋਈ ਨਵਾਂ ਮੇਰੇ ਨਾਲ ਜੁੜਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਬਹੁਤ ਪਿਆਰ ਦਿੱਤਾ ਸੀ ਤੁਸੀਂ, ਨਾ ਬੋਲਣ ਲੱਗੇ ਆ ਤੇ ਨੋਟ ਕਰ ਲਿਓ ਬਾਈ। ਜਗਜੀਤ ਸਿੱਧੂ, ਜਸਵਿੰਦਰ ਸਿੱਧੂ, ਪਰਮ ਦਰਾਜ, ਗੁਰਦੇਵ ਸਿੰਘ ਫੌਜੀ, ਦਰਸ਼ਨ ਸਿੰਘ ਰਵਾਸ, ਠੀਕ ਹੈ ਜੀ। ਉਸ ਤੋਂ ਬਾਅਦ ਕਮੈਂਟ ਆਇਆ ਜੀ ਬਲਕਰਨ ਸਿੰਘ, ਬਾਈ ਜੀ ਵੀਡੀਓ ਬਹੁਤ ਵਧੀਆ ਹੁੰਦੀ ਆ, ਪੂਰੀ ਟੀਮ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੇ ਪ੍ਰਮਾਤਮਾ ਸੋਨੂੰ ਵੀ ਬਾਈ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਜੀ, ਯਾਰ ਨਾ ਖਲੀਦ, ਠੀਕ ਹੈ ਜੀ, Khalid from Scotland, good message ਜੀ, ਧੰਨਵਾਦ ਬਾਈ ਜੀ। ਬਾਈ ਨੇ ਪਹਿਲੀ ਵਾਰੀ ਕਮੈਂਟ ਕਰਿਆ, ਠੀਕ ਹੈ ਜੀ, ਖਲੀਦ ਨੇ, ਤੇ ਜੀ ਆਇਆਂ ਨੂੰ। ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਜੀ ਮੁਹੰਮਦ ਅਸਵੀਰ ਪਾਕਿਸਤਾਨ, ਆਪਕੀ ਹਰ ਵੀਡੀਓ ਪਹਿਲੇ ਸੇ ਬਿਹਤਰ ਹੋਤੀ ਹੈ। ਇਹ ਤੁਹਾਡੇ ਪਿਆਰ ਨਾਲ ਆ ਬਾਈ ਜੀ, ਤੁਸੀਂ ਪਿਆਰ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਤਾਂ ਜਾ ਕੇ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀਡੀਓ ਬਣਾਈਏ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਕਮੈਂਟ ਆ ਗਿਆ ਜੀ ਕੁਦਰਤ ਕੱਦੂ, ਸੋਨੂ ਰਾਮ। ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਜੀ ਬਲਕਾਰ ਸਿੰਘ, ਇਹ ਹੈ ਸਾਡਾ ਅਸਲੀ ਸੱਭਿਆਚਾਰ, ਬਹੁਤ ਵਧੀਆ ਵੀਡੀਓ ਬਾਈ ਜੀ। ਅਸੀਂ ਬਾਈ ਜੀ ਉਹੀ ਵੀਡੀਓ ਬਣਾਉਣੇ ਆ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਨਾਲ ਵਿਚਰਦਾ, ਠੀਕ ਹੈ। ਤੇ ਬਣਾਉਣ ਨੂੰ ਮੇਰੇ ਕੋਲੇ ਬਹੁਤ ਮਟੀਰੀਅਲ ਪਿਆ, ਘੈਂਟ ਘੈਂਟ ਕਮੇਡੀ ਵੀ ਪਈ ਹੈ, ਠੀਕ ਹੈ, ਤੇ ਮਨੋਰੰਜਨ ਵਾਲਾ ਵੀ ਮੇਰੇ ਕੋਲ ਮਟੀਰੀਅਲ ਪਿਆ, ਪਰ ਨਹੀਂ, ਆਪਾਂ ਜਿਹੜਾ ਹੈਗਾ ਪਰਿਵਾਰਕ ਵੀਡੀਓ ਹੁੰਦੀਆਂ ਨੇ ਆਪਣੇ ਚੈਨਲ ਤੇ। ਉਸ ਤੋਂ ਬਾਅਦ ਜਿਹੜਾ ਕਮੈਂਟ ਆ ਗਿਆ ਜੀ ਮਹਿਕਦੀਪ ਮੰਗਟ, ਠੀਕ ਹੈ, ਦਿਲੋਂ ਧੰਨਵਾਦ ਆ ਬਾਈ ਦਾ। ਗੋਰਾ ਭੈਣੀ ਵਾਲਾ ਸਾਡਾ ਭਰਾ, ਇਹ ਵੀ ਬਹੁਤ ਪਿਆਰ ਕਰਦਾ, ਇਹਦਾ ਵੀ ਦਿਲੋਂ ਧੰਨਵਾਦ ਹੈ। ਸੁਖਮੰਦਰ ਦਿਓਣ, ਸਰਿੰਦਰ ਛਿੰਦਾ ਗਿੱਲ ਰਾਮਪੁਰਾ ਫੂਲ। ਉਸ ਤੋਂ ਬਾਅਦ ਆ ਗਿਆ ਜੀ ਵਿੱਕੀ ਬਾਗੀ ਡੌਗ, ਠੀਕ ਹੈ। ਇਹ ਆਪਣੇ ਕਮੈਂਟ ਸੀ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਕੁਝ ਵੀ ਨਹੀਂ ਲੱਗਦਾ, ਪੰਜ ਚਾਰ ਗਰੁੱਪਾਂ 'ਚ, ਰਿਸ਼ਤੇਦਾਰਾਂ 'ਚ, ਦੋਸਤਾਂ 'ਚ ਜਰੂਰ ਭੇਜਿਆ ਕਰੋ, ਕਿਉਂਕਿ ਵੀਡੀਓ ਆਪਣੀਆਂ ਜਿਹੜੀਆਂ ਹੈਗੀਆਂ ਨੇ ਸਿੱਖਣ ਨੂੰ ਮਿਲਦਾ, ਠੀਕ ਹੈ। ਤੇ ਬਸ ਹੁਣ ਵੀਡੀਓ ਲੈ ਕੇ ਆਵਾਂਗੇ, ਤਿਆਰ ਆ ਮੰਗਰ ਦੀ ਮੰਗਰ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।